Hey guys, good morning, Sat Sri Akal, welcome to my new vlog. ਤੇ ਅੱਜ ਦੇ ਦਿਨ ਦੀ ਸ਼ੁਰੂਆਤ ਹੋ ਗਈ ਹੈ। ਮੈਂ ਸਮਾਨ ਲੈ ਆਇਆ ਸੀ, ਆਲੂ ਲਿਆ ਕੇ ਰੱਖਤੇ ਨੇ। ਠੀਕ ਹੈ ਜੀ, ਆਲੂ ਆਪਣੇ ਉਬਲੇ ਜਾਂਦੇ ਨੇ, ਫਿਰ ਆਪਾਂ ਉਹਦਾ ਕੰਮ ਸਟਾਰਟ ਕਰਾਂਗੇ। ਕੱਲ੍ਹ ਮਨਪ੍ਰੀਤ ਜ਼ਿਆਦਾ ਸੀ, ਅੱਜ ਕੁਛ ਹੈ ਤਾਂ ਸਹੀ, ਥੋੜ੍ਹੀ ਜਿਹੀ ਕੁਛ ਠੀਕ ਹੈ। ਕੰਮ ਲੱਗੀ ਹੋਈ ਹੈ, ਉਹ ਵੀ ਬਰਤਨ ਸਾਫ਼ ਕਰ ਰਹੀ ਹੈ। ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖਣ। ਮਿਰਚਾਂ ਨੂੰ ਤੜਕਾ ਲੱਗਣ ਲੱਗ ਰਿਹਾ, ਮਿਰਚਾਂ ਤਲਣ ਲੱਗ ਰਿਹਾ ਤੇ ਫਿਰ ਆਪਣਾ ਸ਼ਾਮ ਦੇ 7 ਵੱਜ ਚੁੱਕੇ ਨੇ, ਬੈਠੇ ਆ ਅਜੇ ਤਕਰੀਬਨ ਰਾਤ ਨੂੰ 9, 9:30 ਵਜੇ ਤੱਕ। ਮੈਂ ਚਾਊਮੀਨ ਵਾਸਤੇ ਟਮਾਟਰ ਕੱਟੇ ਨੇ, ਕਿਹਦੇ ਵਾਸਤੇ ਹੋ ਸਕਦੀ ਹੈ? ਹੁਣ ਥੋੜ੍ਹੇ ਦੰਦ ਵਿਖੇ ਨੇ ਹੁਣ, ਨਹੀਂ ਤੇ ਬੰਦ ਸੀ। ਮੈਂ ਇਸੇ ਕਾਰਨ ਅੱਜ ਸਾਰਾ ਦਿਨ ਵਲੌਗ ਵੀ ਨਹੀਂ ਬਣਾਇਆ ਮੈਂ, ਠੀਕ ਹੈ। ਮੈਂ ਕੋਈ ਗੱਲ ਨਹੀਂ ਬਣਾਇਆ, ਮੈਂ ਤਾਂ ਮੂੰਹ ਬਣੇ ਦਾ ਮੈਂ ਕੀ ਬਣਾਈ ਰੱਖਾਂ ਵਾਰੀ ਵਾਰੀ। ਹੁਣ ਸਹੀ ਹੈ, ਇਸ ਤਰ੍ਹਾਂ ਹੀ ਰਹਿ, ਫਿਰ ਤਾਂ ਮੈਂ ਬਣਾਵਾਂਗਾ ਰੋਜ਼ ਹੀ, ਠੀਕ ਹੈ ਨਾ? ਗੁੱਸਾ ਕਰੇਂਗੀ ਫਿਰ ਨਹੀਂ ਬਣਾਉਂਦਾ।
ਗੁੱਸਾ ਤੂੰ ਦਵਾਣਾ।
ਤੂੰ ਦਵਾਣਾ ਫਿਰ ਤੂੰ ਕਰਕੇ ਫਿਰ ਕਰਿਆ ਕਰਨਾ। ਇਧਰ ਨਵਦੀਪ ਸ਼ੁਰੂ ਹੋ ਰਹੀ ਹੈ ਗੋਲਗੱਪੇ। ਤੇ ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ ਹੋਣਾ ਤਕਰੀਬਨ ਹੈਂ?
9 ਵੱਜ ਗਏ।
9 ਵੱਜ ਗਏ। ਚਲੋ, ਮੈਂ ਇਹਦੀ ਬਣਾਉਣਾ ਚਾਊਮੀਨ। 9 ਦਾ ਟਾਈਮ ਹੋ ਗਿਆ, 8 ਮਿੰਟ ਰਹਿ ਗਏ 9 ਵੱਜਣ ਚ। ਠੀਕ ਹੈ, ਚੱਲ ਚੱਲੀਏ ਹੁਣ ਕਿ ਫਿਰ ਇੱਥੇ ਹੀ ਰਹਿਣਾ ਹੈ? 10 ਮਿੰਟ ਹੋਰ ਲਾਵਾਂਗੇ। ਚਲੋ ਠੀਕ। ਮੂੰਹ ਚੰਗੀ ਤਰ੍ਹਾਂ ਆਇਆ ਨਹੀਂ, ਚਾਨਣਾ ਪੈਂਦਾ ਨਾ ਤਾਂ ਕਰਕੇ।
ਮੇਰਾ ਮੂੰਹ ਆਂਦਾ ਪਿਆ ਸੀ।
ਤੇਰਾ ਮੂੰਹ ਤਾਂ ਆਂਦਾ ਪਿਆ ਸਹੀ, ਜੇ ਸਹੀ ਰਵੇ ਤਾਂ ਮੂੰਹ ਤਾਂ ਆਂਦਾ ਰਵੇ, ਵਧੀਆ ਆਂਦਾ ਜਮਾਂ। ਠੀਕ ਹੈ ਨਾ?
ਲਓ ਜੀ, ਚੌਮਿਨ ਬਣ ਰਹੀ ਹੈ। ਕੋਈ ਤਾਂ ਘਰੇ ਬਣਾ ਬਣਾ ਕੇ ਵੀ ਖਾਂਦੇ ਨੇ, ਮੈਂ ਇੱਥੇ ਬਣਾ ਕੇ ਦਿਖਾਣੀ ਹੈ ਤੁਹਾਨੂੰ। ਟਮਾਟਰ ਪਾ ਤੇ, ਪਿਆਜ਼ ਪਾ ਤੇ, ਹਰੀ ਸੌਸ, ਲਾਲ ਸੌਸ।
ਲਾਲ ਸੌਸ, ਟਮਾਟਰ ਸੌਸ ਨਹੀਂ, ਲਾਲ ਸੌਸ।
ਹੈ? ਟਮਾਟਰ ਸੌਸ, ਟਮਾਟਰ ਸੌਸ ਭਾਈ। ਇਹ ਨਹੀਂ ਪਾਣਾ, ਇਹ ਨਹੀਂ ਪਾਣਾ।
ਚੱਲ ਥੋੜ੍ਹੀ ਜਿਹੀ ਪਾਈ ਹੈ।
ਬੰਦ ਗੋਭੀ ਪਾਈ ਹੈਗੀ ਹੈ, ਜਿਹੜੀ ਮੈਨੂੰ ਪਸੰਦ ਨਹੀਂ ਹੈ ਬਿਲਕੁਲ ਹੀ। ਤੇ ਕਦੀ ਤੁਸੀਂ ਵੀ ਟਰਾਈ ਕਰੋ ਘਰੇ, ਬਣਾਓ ਤੇ ਖਾਓ ਮਸਤ, ਕਿਉਂਕਿ ਤੁਸੀਂ ਇੱਥੇ ਤਾਂ ਆਣਾ ਨਹੀਂ ਸਾਡੇ ਕੋਲ ਕਦੀ।
ਤੇ ਜਿਹੜੇ ਹੁਣ ਵਿਚਾਰੇ ਦੂਰ ਨੇ, ਉਹ ਕਿੱਥੋਂ ਆ ਜਾਣਗੇ?
ਹਾਂ, ਦੂਰ ਵਾਲੇ ਤੇ ਵਿਚਾਰੇ ਫਿਰ ਵੀ ਕਹਿ ਦਿੰਦੇ ਨੇ ਅਸੀਂ ਆਵਾਂਗੇ, ਆਵਾਂਗੇ, ਨੇੜੇ ਵਾਲੇ ਆਂਦੇ ਹੀ ਨਹੀਂ ਹੈ ਰੋਜ਼ ਦਾ। ਟੇਸਟੀ ਟੇਸਟੀ ਬਣ ਰਹੀ, ਹੁਣ ਇਹ ਮੈਂ ਖਾਵਾਂਗੀ।
ਇਹ ਮੇਰਾ ਸਿਰ ਖਾਂਦੀ ਹੈ, ਠੀਕ ਹੈ। ਮੈਂ ਇਹਨੂੰ ਕਿਹਾ ਸਿਰ ਨਾ ਖਾ, ਚਾਊਮੀਨ ਖਾ, ਠੀਕ ਹੈ।
ਜ਼ਿਆਦਾ ਖਾਂਦੀ ਹੈ, ਬਹੁਤ ਜ਼ਿਆਦਾ ਖਾਂਦੀ ਹੈ, ਜਿੰਨਾ ਵੀ ਕਹਿ ਦੋ ਓਨਾ ਖਾਂਦੀ ਹੈ।
ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਕਰਾਂ। ਕੱਲ੍ਹ ਕਿਵੇਂ ਸੀ, ਅੱਜ ਕਿਵੇਂ ਹੋ ਗਈ, ਸਮਝ ਨਹੀਂ।
ਭਾਈ, ਉਹੀ ਤਾਂ ਗੱਲ ਹੈ ਨਾ, ਆਪਣੇ ਆਪ ਨੂੰ ਸੰਭਾਲੋ, ਆਪਣੇ ਆਪ ਨੂੰ ਸੰਭਾਲੋ। ਇਹਦੇ 'ਚ ਆਪਣਾ ਸਾਰੀ ਚੀਜ਼ ਤੇ ਫਰਕ ਪੈਂਦਾ ਹੈ, ਠੀਕ ਹੈ। ਇਹ ਸਹੀ ਹੈ ਤਾਂ ਮੇਰਾ ਕੰਮ ਵੀ ਸਹੀ ਚੱਲਦਾ ਹੈ, ਵੀ ਯਾਨੀ ਕਿ ਕੰਮ ਵੀ ਆਉਂਦਾ ਹੈ, ਵੀਡੀਓ ਵੀ ਬਣਦੀਆਂ ਰਹਿੰਦੇ ਨੇ, ਵਲੌਗ ਵੀ ਸਹੀ ਬਣਦੇ ਨੇ, ਠੀਕ ਹੈ। ਇਹਨੂੰ ਆਪ ਨੂੰ ਪਤਾ ਹੈ ਵੀ ਮੇਰੇ ਬਗੈਰ ਕੁਝ ਵੀ ਨਹੀਂ ਹੈ ਇਹ, ਠੀਕ ਹੈ, ਫਿਰ ਵੀ।
ਬਸ ਵਾਰੀ ਵਾਰੀ ਕਹਿ।
ਨਹੀਂ, ਹੁਣ ਨਹੀਂ ਕਹਿੰਦਾ, ਮੈਂ ਤੈਨੂੰ ਅੱਜ ਹੀ ਕਹਿੰਦਾ ਪਿਆ, ਇਹ ਮੁੜ ਕੇ ਨਹੀਂ ਕਹਿੰਦਾ।
ਮੈਨੂੰ ਨਹੀਂ ਪਤਾ ਲੱਗਦਾ ਕੁਛ।
ਪਤਾ ਲਵਾ ਨਾ, ਫਿਰ ਪਤਾ ਲੱਗਣਾ ਚਾਹੀਦਾ ਯਾਰ।
ਹੁਣ ਕੱਲ੍ਹ ਹੋਇਆ, ਮੈਨੂੰ ਸਮਝ ਨਹੀਂ ਲੱਗੀ।
ਆਪਣੀ ਜ਼ਿੰਦਗੀ ਪਿੱਛੇ ਆਪਣੀ ਜ਼ਿੰਦਗੀ ਜ਼ਿੰਦਗੀ ਆਪਣੀ ਪਿੱਛੇ ਜਾਂਦੀ ਹੈ।
ਕੀ ਹੋਇਆ ਹੈ, ਮੈਨੂੰ ਸਮਝ ਨਹੀਂ ਲੱਗੀ। ਫਿਰ ਠੀਕ ਹੈ। ਸ਼ਾਮ ਨੂੰ ਮੈਂ ਠੀਕ ਹੋ ਗਈ, ਮੈਂ ਆ ਗਈ ਕੰਮ ਤੇ।
ਹੁਣ ਚੰਗੀ ਭਲੀ ਹੈ, ਸਹੀ ਹੈ। ਚਲੋ ਵਾਹਿਗੁਰੂ ਮਿਹਰਾਂ ਕਰੇ।
ਮੇਰੀ ਸ਼ਾਰਟ ਵੀਡੀਓ ਆਈਆਂ ਨੇ, ਮੇਰੀ ਸ਼ਾਰਟ ਵੀਡੀਓ ਪਾਈਆਂ ਨੇ ਮੈਂ ਤਿੰਨ ਚਾਰ।
ਆਈਆਂ ਨੇ, ਪਾਈਆਂ ਨੇ, ਵਾਓ।
ਮਲਕੀਤ ਮੰਨੂ, ਮਲਕੀਤ ਮੰਨੂ ਦੇ ਨਾਮ।
ਆਪਣੇ ਕਿਹੜੇ ਚੈਨਲ ਤੇ ਪਾਏ?
ਕਰ ਲਓ, ਨਵਦੀਪ ਕੌਰ ਵਲੌਗ ਕੱਢ ਕੇ ਨਾਲ ਹੀ।
ਹਾਂ, ਨਵਦੀਪ ਕੌਰ ਵਲੌਗ ਦੇ ਨਾਮ ਤੋਂ ਆ।
ਸਾਡਾ ਵੀ ਵੇਖਿਆ ਕਰੋ, ਸਾਡਾ ਨਵਾਂ
ਚੈਨਲ। ਵੀ ਨਹੀਂ ਹੋਏ ਸਾਡੇ ਤਾਂ।
ਹੋ ਜਾਣਗੇ ਹੌਲੀ ਹੌਲੀ, ਕੋਈ ਨਹੀਂ। ਲੈ।
ਮੈਂ ਖਾ ਰਹੀ ਹਾਂ।
ਖਾ ਰਹੀ ਹੈਗੀ, ਅੱਧੀ ਨਿਬੇੜ ਵੀ ਗਈ। ਮੈਂ ਉਧਰ ਦਿੱਤਾ, ਪੇਟੀਆਂ ਦੇਣ ਲੱਗਿਆ, ਅੱਧੀ ਨੂੰ ਜ਼ਿਆਦਾ ਤਾਂ ਨਿਬੇੜ ਗਈ ਤੂੰ। ਹੈਂ?
ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ।
ਹਾਂ।
ਮੈਂ ਚੌਮਿਨ ਚੌਮਿਨ ਕਰੀ ਜਾਂਦੀ ਸੀ, ਸੱਚ ਇਹ ਨੂਡਲ ਹੈਗੇ ਨੇ।
ਨਿਊਡਲ ਨੇ, ਨਿਊਡਲ, ਨਿਊਡਲ।
ਨੂਡਲ ਨੇ। ਹਾਂ। ਬਣਾਏ ਨੇ।
ਠੀਕ ਆ, ਉਧਰੋਂ ਚਮਚੇ ਨੂੰ ਚੱਟੀ ਜਾਂਦੀ ਆ, ਉਹਨੂੰ ਖਵਾ ਦੇ ਉਹਨੂੰ ਕੁਛ। ਕੀ ਹੈ ਇਹ? ਯਾ। ਹਾਂਜੀ, 9 ਵੱਜ ਕੇ 20 ਮਿੰਟ ਹੋ ਗਏ ਤੇ ਆਪਾਂ ਆਪਣਾ ਸਮਾਨ ਸਾਂਭੀ ਜਾਂਦੇ ਹਾਂ। ਮੰਗੂ ਵੀਰ ਜੀ ਆਏ ਹੋਏ ਨੇ, ਠੀਕ ਹੈ ਜੀ। ਸਮਾਨ ਸਾਂਭ ਕੇ ਫਿਰ ਚੱਲਦੇ ਹਾਂ। ਦੋ ਪੇਟੀਆਂ ਪਈਆਂ ਨੇ, ਚਲੋ ਘਰ ਲੈ ਕੇ ਜਾਵਾਂਗੇ ਜੀ। ਆ ਗਿਆ ਕੋਈ ਗਾਹਕ ਤਾਂ ਠੀਕ ਹੈ, ਨਹੀਂ ਤਾਂ ਫਿਰ ਘਰੇ ਤਾਂ ਜਾਣਾ ਹੀ ਹੈ। ਆਪਣਾ ਸਿਲੰਡਰ ਨਾ ਫਿਰ ਲੀਕ ਹੋ ਗਿਆ ਤੇ ਲੋਟ ਨਹੀਂ ਆਉਣ ਲੱਗ ਰਿਹਾ। ਬਲਵੀਰ ਬਾਈ ਸੈੱਟ ਕਰਦੇ ਨੇ ਇਹਨੂੰ। ਅੱਛਾ ਯਾਰ, ਕੀ ਕਰਦੇ ਹੁੰਦੇ ਨੇ ਬਾਈ ਯਾਰ, ਸਾਨੂੰ ਵੀ ਦੱਸ ਦੇ। ਕੀ ਕੱਢਿਆ ਹੈ?
ਰਬੜ ਤਾਂ ਕੱਟੀ ਪਈ ਹੈ, ਕੀ ਚੱਲੂਗਾ ਭੈਣ?
ਅੱਛਾ ਯਾਰ ਬਾਈ ਯਾਰ, ਰਬੜ ਕੱਟ ਰਹੀ ਹੈ ਬਾਈ। ਫਿਰ ਇਹ ਸਵੇਰੇ ਹੋਰ ਤਾਂ ਪਾ ਲਾਂਗੇ, ਚੱਲ ਕੱਢ ਕੇ ਦੂਸਰੇ ਸਿਲੰਡਰ ਦੀ। ਜਮੀ ਕੱਟ ਰਹੀ ਹੈਗੀ। ਅੱਛਾ ਯਾਰ ਬਾਈ, ਹੁਣ ਇਹਦਾ ਕੀ ਹੱਲ ਹੋਊਗਾ ਬਾਈ ਫਿਰ? ਰਬੜ ਪਾਤੀ, ਪਾਣੀ ਪਾ ਕੇ ਚੈੱਕ ਕਰਦੇ ਨੇ।
ਰਬੜ ਖਰਾਬ ਹੋ ਗਈ।
ਰਬੜ ਖਰਾਬ ਹੈ ਜੀ।
ਸਿੱਧਾ ਮਾਰ ਦੇ ਸੂਆ ਮਾੜੀ ਜਿਹੀ।
ਮਾੜਾ ਇੱਕ ਵਾਰ ਸੂਆ ਮਾਰ ਕੇ ਦੇਖਿਓ ਉੱਤੇ।
ਨਹੀਂ, ਰਬੜ ਖਰਾਬ ਹੈ।
ਉੱਤੇ ਮਾੜਾ ਇੱਕ ਵਾਰ ਸੱਟ ਮਾਰ ਕੇ ਦੇਖ ਲਓ, ਕੀ ਪਤਾ ਲੱਗਦਾ ਲੋਟ ਆ ਜੀ। ਪਾਣੀ ਮੂੰਹ ਤੇ ਵੱਜਿਆ।
ਦੇਖਦੇ ਹੁਣ ਤਾਂ ਪਾਣੀ ਹੋਰ ਪਾ ਕੇ।
ਹੋਰ ਪਾਣੀ ਪਾ ਕੇ ਦੇਖ। ਉਹ ਮੇਰੇ ਨਾਲ ਵੀ ਉਸ ਦਿਨ ਹੀ ਬਣਿਆ ਬਾਈ ਯਾਰ।
ਰਬੜ ਖਰਾਬ ਹੈ ਜੀ।
ਰਬੜ ਖਰਾਬ ਹੈ ਬਾਈ, ਅਜੇ ਵੀ ਬੁਲਬੁਲੇ ਕੱਢੀ ਜਾਂਦਾ ਬਾਈ।
ਜ਼ਿਆਦਾ ਖਰਾਬ।
ਰਬੜ ਖਰਾਬ ਹੈ, ਚੱਲ ਦੂਸਰੇ ਸਿਲੰਡਰ ਦੀ ਸਵੇਰੇ ਚੇਂਜ ਕਰ ਲਾਂਗੇ। ਹਾਂ, ਚੱਲ ਐਂ ਕਰਾਂਗੇ। ਠੀਕ ਹੈ, ਚੱਲ thank you ਬਾਈ। ਚਲੋ ਜੀ, ਸਿਲੰਡਰ ਚੱਲਿਆ ਰੇਹੜੀ 'ਚ।
ਚਲੋ, ਆਪਣਾ ਸਿਲੰਡਰ ਰੱਖਿਆ ਗਿਆ ਤੇ ਤਵੀ ਰਹਿੰਦੀ ਹੈ ਰੱਖਣ ਵਾਲੀ, ਇਹ ਵੀ ਰੱਖਦੇ ਹਾਂ। ਹਾਂਜੀ ਗਾਇਜ਼, ਮੈਂ ਆ ਗਿਆ ਘਰੇ ਤੇ ਥੱਕੇ ਪਿਆ ਜਮਾਂ ਬਿਲਕੁਲ। ਰੋਟੀ ਪਾਣੀ ਆਪਣਾ ਹੋ ਗਿਆ, ਖਾ ਲਿਆ। ਹੁਣ ਤਾਂ ਬਸ ਸੌਣ ਦੀ ਤਿਆਰੀ ਹੈ, ਸੌਂਨੇ ਆ ਜੀ। ਥੱਕੇ ਨਾ, ਸਾਰਾ ਦਿਨ ਬੈਠੇ ਬੈਠੇ ਬੁਰੀ ਹਾਲਤ ਹੋ ਜਾਂਦੀ ਹੈ। ਅੱਜ ਇੱਧਰ ਕੁਛ ਸੈੱਟ ਹੈ। ਆਹ ਇੱਧਰ ਹੀ ਵਾਸੀਆਂ ਦੇ ਪਏ ਨੇ। ਓ ਤੇ ਕੱਲ੍ਹ ਸੱਚ ਅਸੀਂ ਹਰਮਨ ਦੀ ਉਹ ਕਹਿੰਦੇ ਨਾ ਵੀ ਰਿਜ਼ਲਟ ਆਇਆ ਉਹਦਾ, ਹਰਮਨ ਦੀ ਪੋਜੀਸ਼ਨ ਟੌਪ 10 ਚ ਆਇਆ ਹੈ। ਠੀਕ ਹੈ ਜੀ, ਸੈਕਿੰਡ ਫਸਟ ਨਹੀਂ ਆਇਆ, ਟੌਪ 10 ਚ ਆਇਆ। ਤੇ ਵੀ ਯਾਨੀ ਕਿ ਠੀਕ ਹੈ, ਪਹਿਲਾਂ ਪੜ੍ਹਾਈ 'ਚ ਥੋੜ੍ਹਾ ਜਿਹਾ ਬੱਚੇ ਇਸ ਤਰ੍ਹਾਂ ਹੀ ਕਰਕੇ ਹੋ ਗਏ ਸੀ, ਪਿੱਛੇ ਹੋ ਗਿਆ ਸੀ ਕੁਛ ਸਿਸਟਮ, ਤੇ ਹੁਣ ਠੀਕ ਹੈ। ਬਿਮਾਰ ਚੱਲਦੇ ਰਹੇ ਵਿੱਚੋਂ ਇਸ ਤਰ੍ਹਾਂ ਕਰਕੇ, ਤੇ ਹੁਣ ਠੀਕ ਹੈ, ਸਾਰਾ ਸੈੱਟ ਹੈ। ਤੇ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ।
ਐਂਡ
ਹੋਰ ਕੀ? ਤੇ ਫਿਰ ਤੂੰ ਕੀ ਕਹਿਣਾ, ਬੋਲ, ਖੜੀ ਹੋ।
ਕਮੈਂਟ ਘੱਟ ਆਉਂਦੇ ਨੇ, ਵਿਊ ਜ਼ਿਆਦਾ ਨਹੀਂ ਆਉਂਦੇ।
ਕੋਈ ਗੱਲ ਨਹੀਂ, ਆਉਣਗੇ, ਸਾਰਾ ਕੁਝ ਹੀ ਹੋਵੇਗਾ, ਹੌਲੀ ਹੌਲੀ ਸਭ ਹੋ ਜਾਣਾ ਹੈ। ਤੁਹਾਨੂੰ ਪਤਾ ਹੈ, ਸਪੋਰਟ ਕਰਕੇ ਸਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਾ ਤੁਸੀਂ, ਠੀਕ ਹੈ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖੇ ਜੀ।
ਬਣਾਈ ਰੱਖੋ ਆਪਦੀ।
ਔਰ ਸਪੋਰਟ ਆਪਦੀ ਬਣਾਈ ਰੱਖੋ, ਤੁਹਾਡੀ ਸਪੋਰਟ ਦੇ ਸਿਰ ਤੇ ਅਸੀਂ ਆ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ, ਖੁਸ਼ ਰਹੋ ਜੀ ਸਾਰੇ। ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ ਵਲੌਗ। ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।